ਇੱਕ ਵਾਰੀ ਫੇਰ ਕਹਿਣਾ ਮੈਂ ਕਿ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਮੈਂ ਇਹ ਕਹਿਣਾ ਚਾਹੁੰਦਾ ਬਈ ਤੁਸੀਂ ਗੰਦ ਮੰਦ ਖਾਣਾ ਛੱਡ ਦਿਓ, ਤੁਸੀਂ ਗਰਾਊਂਡ ਦੇ ਨਾਲ ਜੁੜ ਪਓ, ਵਧੀਆ ਚੀਜ਼ਾਂ ਖਾ ਲਓ ਯਾਰ, ਜਿਹੜੀਆਂ ਖਾਣ ਵਾਲੀਆਂ ਨੇ ਉਹ ਖਾਵੋ, ਨਾ ਕਰੋ ਇਹੋ ਜਿਹਾ ਕੰਮ। ਉਹਨਾਂ ਨੂੰ ਨਾ ਭਈਆਂ ਦੀਆਂ ਰੇਹੜੀਆਂ ਤੇ ਜਾ ਕੇ ਲੱਗੋ ਯਾਰ, ਨਾ ਖਾਵੋ ਇਹੋ ਜਿਹਾ ਗੰਦ ਮੰਦ। ਮੈਂ ਬਿਲਕੁਲ ਠੀਕ ਹਾਂ ਯਾਰ, ਮੈਂ ਨਾਰਮਲ ਖਾ ਰਿਹਾ ਵਾਂ, ਜੋ ਖਾਣਾ ਵਾ ਉਹ ਖਾਵੋ। ਖਾਣ ਨੂੰ ਗਾਹਾਂ ਹੈ ਨਹੀਂ ਆ, ਰੇਹੜੀਆਂ ਤੇ ਸੇਬ ਵੀ ਲੱਗੇ ਹੋਏ ਆ, ਦੁਕਾਨਾਂ ਤੇ ਬਦਾਮ ਵੀ ਹੈਗੇ ਆ, ਕਾਜੂ ਵੀ ਹੈਗੇ ਆ, ਹੋਰ ਵੀ ਸਮਾਨ ਹੈਗਾ ਵਾ, ਉਹ ਚੀਜ਼ਾਂ ਖਾਓ ਯਾਰ। ਤਾਕਤ ਦੇ ਲਈ ਕੀ ਔਲੇ ਦਾ ਮੁਰੱਬਾ ਨਹੀਂ ਹੈਗਾ, ਉਹ ਖਾ ਲਓ। ਖਾਓ ਯਾਰ, ਇਦਾਂ ਦੀਆਂ ਚੀਜ਼ਾਂ ਖਾਓ, ਨਾ ਖਾਓ ਮਾੜਾ। ਜੇ ਤੁਸੀਂ ਜ਼ਿੰਦਗੀ ਆਪਦੀ ਬਤੀਤ ਕਰਨੀ ਚਾਹੁੰਦੇ ਹੋ ਵਧੀਆ ਤਰੀਕੇ ਦੇ ਨਾਲ, ਨਾਰਮਲ।
ਸੋ ਅਸੀਂ ਸਾਡੇ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਲਈ ਟਾਈਮ ਕੱਢਿਆ। ਬਹੁਤ ਰੁਝੇਵੇਂ ਹੁੰਦੇ ਆ। ਸੋ ਸਾਡੀ ਇਸ ਵੀਡੀਓ ਨੂੰ ਬਣਾਉਣ ਦਾ ਇਹੀ ਮਕਸਦ ਆ ਕਿ ਤੁਸੀਂ ਜਿੱਥੇ ਵੀ ਰਹਿੰਦੇ ਹੋ, ਜਿਸ ਜਗ੍ਹਾ ਤੇ ਵੀ ਰਹਿੰਦੇ ਹੋ, ਸਾਡੀ ਵੀਡੀਓ ਨੂੰ ਦੇਖ ਰਹੇ ਹੋ ਤੁਸੀਂ, ਤਾਂ ਕਿਰਪਾ ਕਰਕੇ ਗਰਾਊਂਡ ਨਾਲ ਜ਼ਰੂਰ ਜੁੜੋ। ਸਾਡਾ ਜਿਹੜਾ ਮਿਸ਼ਨ ਆ ਉਹ ਇਹੀ ਮਿਸ਼ਨ ਆ ਕਿ ਅਸੀਂ ਦੇਖੋ ਸਾਡੇ ਕੋਲ ਇੰਨੇ ਪੈਸੇ ਤਾਂ ਹੈ ਨਹੀਂ ਕਿ ਅਸੀਂ ਦਾਨ ਪੁੰਨ ਕਰੀਏ, ਹੈ ਨਾ, ਪੈਸੇ ਤਾਂ ਨਹੀਂ ਦੇ ਸਕਦੇ ਅਸੀਂ, ਪਰ ਸਾਡੀ ਜਿਹੜੀ ਇੱਕ ਸੋਚ ਆ ਵੀ ਅਸੀਂ ਤੰਦਰੁਸਤੀ ਵੰਡ ਦਈਏ ਜਿੰਨੀ ਵੰਡ ਸਕਦੇ ਹਾਂ, ਇਹ ਸਾਡੇ ਹੱਥ 'ਚ ਹੈ, ਠੀਕ ਹੈ। ਜੇ ਤੰਦਰੁਸਤ ਆ ਅਸੀਂ ਤਾਂ ਸਾਨੂੰ ਬਾਹਲੀ ਪੈਸੇ ਦੀ ਵੀ ਜ਼ਰੂਰਤ ਨਹੀਂ ਹੈਗੀ, ਜ਼ਿੰਦਗੀ ਜਿਉਣ ਲਈ ਇੰਨੇ ਪੈਸੇ ਦੀ ਲੋੜ ਨਹੀਂ ਹੁੰਦੀ। ਅੱਜ ਕੱਲ੍ਹ ਬੰਦਾ ਕਹਿੰਦਾ ਯਾਰ ਅਸੀਂ ਡਾਕਟਰੀ ਮੈਡੀਕਲ ਉਹ ਹੈਲਥ ਇੰਸ਼ੋਰੈਂਸ ਕਰਾਉਣੀ ਹੈ, ਇਹ ਕਰਾਉਣਾ, ਕੀ ਅਸੀਂ ਪਰਮਾਤਮਾ ਤੋਂ ਬਿਮਾਰੀਆਂ ਹੀ ਮੰਗਦੇ ਹਾਂ? ਸੋ ਆਪਣੇ ਸਰੀਰ ਨੂੰ ਇੱਕ ਘੰਟਾ ਜ਼ਰੂਰ ਦਿਓ। ਜਦੋਂ ਅਸੀਂ ਬਿਮਾਰ ਹੋ ਜਾਂਦੇ ਹਾਂ, ਹਸਪਤਾਲਾਂ 'ਚ ਪਏ ਰਹਿੰਦੇ ਹਾਂ, ਤਾਂ ਕਿੰਨੇ ਕਿੰਨੇ ਮਹੀਨੇ ਨਿਕਲ ਜਾਂਦੇ ਆ। ਸੋ ਸਾਡੀ ਬੇਨਤੀ ਆ ਕਿ ਗਰਾਊਂਡ ਨਾਲ ਜੁੜੋ ਵੱਧ ਤੋਂ ਵੱਧ, ਆਪਣੀ ਸਿਹਤ ਦਾ ਧਿਆਨ ਰੱਖੋ। ਅਸੀਂ ਫਿਟਨੈਸ ਲਵਰ ਲਲਤੋਂ ਦੇ ਨਾਂ ਤੇ ਇੱਕ ਗਰੁੱਪ ਚਲਾ ਰਹੇ ਹਾਂ, ਉਹ ਸਾਡੇ ਨਾਲ ਬਹੁਤ ਮੁੰਡੇ ਜੁੜੇ ਹੋਏ ਆ ਹੋਰ ਵੀ, ਤੇ ਸਾਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਜਾਗ ਲੱਗੇ, ਉਹ ਵੀ ਗਰਾਊਂਡ ਨਾਲ ਜੁੜਨ। ਜਿੱਥੇ ਵੀ ਤੁਸੀਂ ਬੈਠੇ ਹੋ, ਦੋ ਦੋ, ਪੰਜ ਪੰਜ, ਚਾਰ ਚਾਰ ਜਣੇ ਗਰੁੱਪ ਬਣਾ ਕੇ ਤੁਸੀਂ ਐਕਸਰਸਾਈਜ਼ ਕਰਨੀ ਸ਼ੁਰੂ ਕਰੋ। ਅਸੀਂ ਇਸ ਚੈਨਲ ਤੇ ਆਪਣੀਆਂ ਵੀਡੀਓ ਵੀ ਪਾਉਂਦੇ ਰਹਿੰਦੇ ਆ ਤੇ ਅਗਾਂਹ ਨੂੰ ਵੀ ਪਾਉਂਦੇ ਰਵਾਂਗੇ, ਤੇ ਉਹ ਵੀਡੀਓ ਦੇਖ ਕੇ ਤੁਸੀਂ ਕਿੱਦਾਂ ਐਕਸਰਸਾਈਜ਼ ਕਰਨੀ ਉਹ ਵੀ ਸਿੱਖ ਸਕਦੇ ਹੋ। ਤੇ ਅੰਤ ਵਿੱਚ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ। ਸੋ ਅਸੀਂ ਆਪਣੇ ਵੀਰ ਜੀ ਦਾ ਵੀ ਧੰਨਵਾਦ ਕਰਦੇ ਹਾਂ। ਧੰਨਵਾਦ ਵੀਰ ਜੀ। ਸੋ
ਤੂੰ ਤਾਂ ਨਾ ਰੋਕਦਾ।
ਚੱਲਦੀ ਤਾਂ ਹੈਗੀ ਆ।